ਮੇਰੇ ਸਾਰੇ ਹੀ ਯੂਟਿਊਬ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਜੋ ਮੈਂ ਅਪਲੋਡ ਕਰ ਰਿਹਾ ਜਾਂ ਤੁਸੀਂ ਇਹ ਦੇਖੋਗੇ, ਇਹ ਸ਼ਿਵ ਕੁਮਾਰ ਬਟਾਲਵੀ ਜੀ ਦੀ Loona ਦੇ ਵਿੱਚੋਂ ਮੈਂ ਦੂਜੇ ਅੰਕ ਦੇ ਵਿੱਚੋਂ ਕੁਛ ਜਿਹੜੇ ਹਨ ਵਰਮਨ ਤੇ ਸਲਵਾਨ ਆਪਸ ਵਿੱਚ ਦੀ ਗੱਲ ਕਰਦੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗਾ। ਉਹ ਇਸ ਕਰਕੇ ਕਿ ਸ਼ਿਵ ਕੁਮਾਰ ਬਟਾਲਵੀ ਜੀ ਨੇ ਜਿਹੜੇ ਦੂਜੇ ਅੰਗ ਦੇ ਵਿੱਚ ਹੈ ਜਾਤ ਪਾਤ ਦੇ ਧਰਮ ਦਾ ਬਹੁਤ ਹੀ ਵਧੀਆ ਢੰਗ ਨਾਲ ਖੰਡਨ ਕੀਤਾ ਕਿ ਇਹ ਸਿਰਫ ਬੰਦੇ ਦੇ ਬਣਾਏ ਹੋਏ ਨੇ ਜਾਤ ਪਾਤ ਤੇ ਧਰਮ, ਕਿਉਂਕਿ ਉਹਨਾਂ ਨੇ ਸਲਵਾਨ ਤੇ ਵਰਮਨ ਦੀ ਜਦੋਂ ਆਪਸ ਵਿੱਚ ਦੀ ਦੂਜੇ ਅੰਗ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਨੇ, ਉਹ ਦਰਸਾਈਆਂ ਨੇ। ਸਭ ਤੋਂ ਪਹਿਲਾਂ ਮੈਂ ਦੱਸਦਾ ਜਾਵਾਂ ਕਿ ਵੈਸੇ ਸ਼ਿਵ ਕੁਮਾਰ ਬਟਾਲਵੀ ਨੂੰ ਹਰ ਪੰਜਾਬੀ ਪਾਠਕ ਜਾਣਦਾ ਹੈ। ਕਈ ਲਿਖਾਰੀ ਹੁੰਦੇ ਨੇ, ਉਸ ਸਮੇਂ ਦੇ ਉਸ ਸਮੇਂ ਦੇ ਵਿੱਚ ਹੀ ਉਹਨਾਂ ਨੂੰ ਲੋਕ ਜਾਣਦੇ ਨੇ, ਉਸ ਸਮੇਂ ਦੇ ਵਿੱਚ ਹੀ ਜ਼ਿਆਦਾ ਲੋਕ ਉਹਨਾਂ ਨੂੰ ਪੜ੍ਹਦੇ ਨੇ। ਪਰ ਹਰ ਲੈਂਗੁਏਜ ਦੇ ਵਿੱਚ ਕੁਛ ਕਵੀ ਐਸੇ ਵਡਭਾਗੀ ਹੁੰਦੇ ਕਹਿ ਲਓ, ਜਾਂ ਬਹੁਤ ਵੱਡੇ ਉਹਨਾਂ ਦੀ ਸੋਚ ਨਾਲ ਲਿਖੇ ਹੋਏ ਹੁੰਦੇ ਨੇ, ਉਹ ਸਦਾ ਬਹਾਰ ਹੁੰਦੇ ਨੇ। ਤੇ ਪੰਜਾਬੀ ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਜੀ, ਜਿੰਨਾ ਚਿਰ ਪੰਜਾਬੀ ਬੋਲੀ ਰਹੂਗੀ, ਉਹ ਹਮੇਸ਼ਾ ਲੋਕ ਉਹਨਾਂ ਨੂੰ ਪੜ੍ਹਦੇ ਰਹਿਣਗੇ। ਜਿਵੇਂ ਇੰਗਲਿਸ਼ ਦੇ ਵਿੱਚ ਸ਼ੇਕਸਪੀਅਰ ਹੈ, ਰਸ਼ੀਅਨ ਰਾਈਟਰ ਜਿਵੇਂ ਲੀਓ ਤਾਲਸਤਾਏ ਜਾਂ ਗੋਰਕੀ, ਆਪਣੇ ਬੰਗਾਲ ਦੇ ਵਿੱਚ ਰਵਿੰਦਰਨਾਥ ਟੈਗੋਰ ਜੀ, ਜਾਣੀ ਕਿ ਕੋਈ ਵੀ ਹੈ ਉਹ ਐਵਰਗਰੀਨ ਤੁਸੀਂ ਕਹਿ ਲਓ ਕਿ ਇਹਨਾਂ ਨੂੰ ਲੋਕ ਪੜ੍ਹਦੇ ਰਹਿਣਗੇ, ਜਾਣਨ ਜਾਣਦੇ ਰਹਿਣਗੇ। ਜਿਨ੍ਹਾਂ ਵਿੱਚੋਂ ਪੰਜਾਬੀ 'ਚ ਜਿਹੜੇ ਹਨ ਉਹ ਸ਼ਿਵ ਕੁਮਾਰ ਬਟਾਲਵੀ ਜੀ ਨੇ। ਇਹ ਜਿਹੜੀ Loona ਹੈ, ਇਹ ਵੈਸੇ ਉਹਨਾਂ ਨੇ ਜਿਹੜੀ ਛਪੀ ਛਪਵਾਈ ਸੀ ਉੱਨੀ ਸੌ ਪੈਂਹਠ ਦੇ ਵਿੱਚ, ਤੇ ਉੱਨੀ ਸੌ ਸਤਾਹਠ ਦੇ ਵਿੱਚ Loona ਦੇ ਲਈ ਉਹਨਾਂ ਨੂੰ ਸਾਹਿਤਕ ਅਕਾਦਮੀ ਅਵਾਰਡ ਮਿਲਿਆ ਉੱਨੀ ਸੌ ਸਤਾਹਠ 'ਚ। ਤੇ ਬਹੁਤ ਸਭ ਤੋਂ ਉਸ ਵੇਲੇ ਛੋਟੀ ਉਮਰ ਦੇ ਇਹ ਲਿਖਾਰੀ ਸਨ ਜਿਨ੍ਹਾਂ ਨੂੰ ਇਹ ਅਵਾਰਡ ਮਿਲਿਆ। ਤੇ ਦੂਜਾ ਅੰਕ ਦੇ ਸ਼ੁਰੂ ਦੇ ਵਿੱਚ ਮੈਂ ਤੁਹਾਨੂੰ ਉਹ ਲਾਈਨਾਂ ਪੜ੍ਹ ਕੇ ਤੁਹਾਡੇ ਨਾਲ ਸਾਂਝੀਆਂ ਕਰਦਾ ਹਾਂ ਜਿਹੜੀਆਂ ਸਲਵਾਨ ਜਿਹੜਾ ਵਰਮਨ ਜਿਹੜਾ ਰਾਜਾ ਸੀ ਚੰਬੇ ਦਾ, ਉਹਦੇ ਜਨਮ ਦਿਨ ਤੇ ਜਾਂਦਾ ਤੇ ਜਨਮ ਦਿਨ ਉਹਦਾ ਮਨਾਇਆ ਜਾਂਦਾ ਤੇ ਉਸ ਤੋਂ ਬਾਅਦ ਦੇ ਦਿਨ ਦੀ ਗੱਲ ਹੈ। ਤੇ ਸਲਵਾਨ ਵਰਮਨ ਨੂੰ ਸੰਬੋਧਨ ਕਰਕੇ ਕਹਿੰਦਾ ਹੈ ਕਿ ਕੱਲ੍ਹ ਦਾ ਦਿਉ ਵੀ ਕੈਸਾ ਦਿਉ ਸੀ, ਕੈਸੀ ਸੀ ਉਸ ਦੀ ਖੁਸ਼ਬੋਈ, ਆਪਣੇ ਆਪ ਆਪਣੇ ਆਪ ਕਲਾਈਆਂ ਚੁੰਮਦੀ ਭਰ ਜੋਬਨ ਵਿੱਚ ਨਾਰ ਜਿਉਂ ਕੋਈ। ਕਿ ਇੰਨਾ ਮੇਰੇ ਵਾਸਤੇ ਇੰਨਾ ਖੁਸ਼ੀ ਦਾ ਦਿਨ ਸੀ, ਕਿਉਂਕਿ ਉਸ ਦਿਨ ਪਹਿਲੇ ਦਿਨ ਉਹਦੇ ਦੋਸਤ ਵਰਮਨ ਦਾ ਜਨਮ ਦਿਨ ਸੀ। ਪਰ ਅੱਜ ਦਾ ਦਿਉ ਕੈਸਾ ਦਿਉ ਹੈ, ਕੈਸੀ ਹੈ ਇਸ ਦੀ ਖੁਸ਼ਬੋਈ, ਰਾਤ ਅਨੀਂਦਾ ਭੋਗਣ ਪਿੱਛੋਂ ਜਿਵੇਂ ਵੇਸਵਾ ਸੁੱਤੀ ਹੋਈ। ਕਿ ਅੱਜ ਦਾ ਦਿਨ ਮੇਰੇ ਵਾਸਤੇ ਇਸ ਤਰ੍ਹਾਂ ਦਾ। ਤੇ ਬਾਕੀ ਉਹਨਾਂ ਦੀ ਬਾਤਚੀਤ ਚੱਲਦੀ ਹੈ, ਪਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਫਿਰ ਉਹ ਵਰਮਨ ਸਲਮਾਨ ਨੂੰ ਪੁੱਛਦਾ ਵੀ ਭਾਈ ਇਹ ਕਿਉਂ ਹੈ ਵੀ ਤੂੰ ਅੱਜ ਦੇ ਦਿਨ ਨੂੰ ਕਿਉਂ ਇੰਨਾ ਮਾੜਾ ਕਹਿੰਦਾ? ਕਿਉਂਕਿ ਉਹਨੂੰ ਉਹ Loona ਜਿਹੜੀ ਹੈ ਉਹ ਯਾਦ ਆਉਂਦੀ ਹੈ, ਕਿਉਂਕਿ ਉਹ ਇਨਾਮ ਜੇਤੂ ਸੀ, ਜਿਹੜਾ ਕਿ ਜਿਨ੍ਹਾਂ ਨੇ Loona ਨੂੰ ਪੜ੍ਹਿਆ ਹੈ ਉਹਨਾਂ ਨੂੰ ਪਤਾ ਹੈ। ਤਾਂ ਉਹ ਕਹਿੰਦਾ ਵੀ ਤੂੰ ਕਿੰਨਾ ਕਿਉਂ ਉਦਾਸ ਹੈ ਜਿਹੜਾ। ਤੇ ਸਲਵਾਨ ਉਹਨੂੰ ਕਹਿੰਦਾ ਕਿ ਜਿਹੜੀ ਕੱਲ੍ਹ ਉਤਸਵ ਵਿੱਚ ਚੁਣੀ ਸੀ ਯੁਵਤੀ ਸੰਗਾਂ ਵਾਲੀ, ਸੁਪਨ ਸਰਮਣੀ ਡੰਗਾਂ ਵਾਲੀ। ਕਿ ਮੈਨੂੰ ਉਹ ਯਾਦ ਆਉਂਦੀ ਹੈ ਕਿਉਂਕਿ ਉਹ Loona ਨੂੰ ਇਨਾਮ ਮਿਲਿਆ ਸੀ, ਜਾਣੀ ਕਿ ਉਹ ਯੁਵਤੀ ਨੂੰ। ਤਾਂ ਵਰਮਨ ਫਿਰ ਉਹਨੂੰ ਕਹਿੰਦਾ, Loona ਬਾਰੂ ਸ਼ੂਦਰ ਦੀ ਧੀ, Loona ਬਾਰੂ ਸ਼ੂਦਰ ਦੀ ਧੀ, ਭਾਵ ਉਹਨੇ ਜਾਤ ਨੂੰ ਮੂਹਰੇ ਰੱਖਿਆ ਉਹਦਾ ਕਿ ਸ਼ੂਦਰਾਂ ਦੀ ਧੀ ਸੀ ਉਹ। ਸੋਹਣੀ ਚੰਚਲ ਕੋਮਲ ਅੰਗੀ, ਪਰ ਪਿਛਲੇ ਜਨਮਾਂ ਦਾ ਫਲ ਹੈ, ਜਿਵੇਂ ਅਪਸਰਾ ਪਰ ਪਿੱਠ ਅੰਗੀ। ਮਥੁਰਾ ਦੇ ਵਿੱਚ ਜਿਉਂ ਜਲ ਜੰਗੀ, ਸ਼ੂਦਰ ਨਾਰ ਕਿਸੇ ਰਾਜੇ ਦੀ ਸੰਭਵ ਨਾ ਹੋਵੇ ਅਰਧੰਗੀ। ਤੇ ਵਰਮਨ ਸਲਵਾਨ ਨੂੰ ਇਹ ਕਹਿੰਦਾ ਹੈ ਕਿ ਇੱਕ ਸ਼ੂਦਰ ਕੁੜੀ ਰਾਜੇ ਦਾ ਜਿਹੜੀ ਹੈ ਰਾਜੇ ਨਾਲ ਕਿਵੇਂ ਵਿਆਹੀ ਜਾ ਸਕਦੀ ਹੈ, ਜਾਂ ਇਹ ਕਹਿ ਲਓ ਜਾਂ ਉਹਦੀ ਸੇਜ ਤੇ ਕਿਵੇਂ ਜਾ ਸਕਦੀ ਹੈ। ਤੇ ਹੁਣ ਸਲਵਾਨ ਇਹ ਕਹਿੰਦਾ ਹੈ ਕਿ ਜੇ Loona ਸ਼ੂਦਰ ਦੀ ਧੀ ਹੈ, ਨਿਰਦੋਸ਼ੀ ਦਾ ਦੋਸ਼ ਵੀ ਕੀ ਹੈ? ਕਿ ਭਾਈ ਜੇ ਉਹ ਸ਼ੂਦਰਾਂ ਦੇ ਘਰੇ ਜੰਮੀ ਹੈ ਤੇ ਉਹਦਾ ਕੀ ਦੋਸ਼ ਹੈ? ਜੇ ਉਹਨੇ ਜਨਮ ਛੋਟੀ ਜਾਤ 'ਚ ਲਿਆ ਹੈ ਤਾਂ ਉਹਦਾ ਕੀ ਦੋਸ਼ ਹੈ? ਤੇ ਵਰਮਨ ਫਿਰ ਜਿਹੜਾ ਰਾਜਾ ਉਹਨੂੰ ਕਹਿੰਦਾ ਕਿ ਦੋਸ਼ ਦੋਸ਼ ਤਾਂ ਉਸਦੇ ਕਰਮਾਂ ਦਾ ਹੈ ਜਾਂ ਫਿਰ ਪਿਛਲੇ ਜਨਮਾਂ ਦਾ ਹੈ। ਹੁਣ ਉਹ ਕਹਿੰਦਾ ਵੀ ਦੋਸ਼ ਮੈਨੂੰ ਕੀ ਪਤਾ ਵੀ ਉਹ ਸ਼ੂਦਰ ਦੇ ਘਰੇ ਜੰਮੀ, ਭਾਵ ਉਹ ਪਿਛਲੇ ਕਰਮਾਂ, ਜਿਹੜਾ ਵਰਮਨ ਹੈ ਪਿਛਲੇ ਕਰਮਾਂ ਦਾ ਤੇ ਜਨਮਾਂ ਦੇ ਵਿੱਚ ਬਲੀਵ ਕਰਦਾ ਹੈ, ਜਿਹੜੇ ਮੇਰੇ ਵਿਚਾਰ ਨੇ। ਹੁਣ ਸਲਵਾਨ ਕੀ ਕਹਿੰਦਾ, ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਸ਼ਿਵ ਜੀ ਨੇ ਬਹੁਤ ਹੀ ਵਧੀਆ ਢੰਗ ਨਾਲ ਜਾਤ ਪਾਤ ਦਾ ਤੇ ਧਰਮ ਦਾ ਖੰਡਨ ਕੀਤਾ। ਨਹੀਂ ਨਹੀਂ, ਕੁਝ ਦੋਸ਼ ਨਾ ਉਸਦਾ, ਦੋਸ਼ ਤਾਂ ਸਾਡੇ ਭਰਮਾਂ ਦਾ ਹੈ। ਜਿਵੇਂ ਕਿ ਆਪ ਸਾਰਿਆਂ ਨੂੰ ਹੀ ਪਤਾ ਹੈ ਕਿ ਜਿਹੜਾ ਭਰਮ ਹੈ ਉਹ ਕਦੇ ਵੀ ਸੱਚਾ ਨਹੀਂ ਹੁੰਦਾ। ਭਰਮ ਭਰਮ ਹੀ ਹੁੰਦਾ, ਭਰਮ ਇਹ ਕਹਿ ਲਓ ਕਿ ਭੁਲੇਖਾ ਹੁੰਦਾ, ਪਰ ਭਰਮ ਕਦੇ ਵੀ ਸੱਚ ਨਹੀਂ ਹੁੰਦਾ। ਮੈਂ ਉਦਾਹਰਨ ਦੇ ਤੌਰ 'ਤੇ ਜਿਵੇਂ ਕੋਈ ਬੰਦਾ ਰਾਤ ਨੂੰ ਤੁਰਿਆ ਜਾਂਦਾ, ਮੂਹਰੇ ਰੱਸੀ ਪਈ ਹੈ, ਉਹਨੂੰ ਭਰਮ ਪੈ ਜਾਂਦਾ ਪਤਾ ਨਹੀਂ ਸੱਪ ਪਿਆ, ਚਾਹੇ ਉਹ ਸੁਬਾਹ ਤੱਕ ਖੜ੍ਹਾ ਰਵੇ, ਉਹ ਹੈ ਹੀ ਰੱਸੀ, ਕਿਉਂਕਿ ਉਹ ਸੱਪ ਹੋਣਾ ਉਹਦਾ ਭਰਮ ਸੀ। ਇਵੇਂ ਸਾਡਾ ਇਹ ਭਰਮ ਹੈ ਜਾਤ ਪਾਤ ਦੇ ਵਿੱਚ। ਅਸੀਂ ਸਾਰੇ ਇਨਸਾਨ ਹੈ, ਉਹ ਸਾਨੂੰ ਭਰਮ ਪਾਇਆ ਵਾ ਵੀ ਆਹ ਫਲਾਨੀ ਜਾਤ ਨੂੰ ਬਿਲੋਂਗ ਕਰਦਾ, ਆਹ ਫਲਾਨੀ ਨੂੰ ਕਰਦਾ, ਆਹ ਫਲਾਨੇ ਧਰਮ ਦਾ, ਆਹ ਫਲਾਨੇ ਦਾ। ਇਹ ਭਰਮ ਹੈ। ਦੋਸ਼ ਤਾਂ ਸਾਡੇ ਭਰਮਾਂ ਦਾ ਹੈ ਜਾਂ ਫਿਰ ਸਾਡੇ ਧਰਮਾਂ ਦਾ ਹੈ। ਧਰਮ ਹੁਣ ਇਹੀ ਕੁਝ ਸਿਖਾਉਂਦੇ ਹੈ ਜੋ ਸਾਨੂੰ ਇਹ ਕਹਿੰਦੇ ਨੇ ਮੰਦਰ ਦੇ ਵਿੱਚ ਸ਼ੰਖ ਵਜਾਓ, ਵੱਟਿਆਂ ਦੇ ਵਿੱਚ ਸ਼ਰਧਾ ਰੱਖੋ। ਇਹ ਹਿੰਦੂ ਧਰਮ ਦੀ ਗੱਲ ਕਰਦੇ ਨੇ ਸ਼ਿਵ ਜੀ, ਸ਼ਿਵ ਕੁਮਾਰ ਜੀ, ਕਿਉਂਕਿ ਉਹ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਸੀ। ਪੱਥਰਾਂ ਅੱਗੇ ਧੂਫ ਧਖਾਵੋ, ਪਰ ਜੇ ਮਾਨਵ ਮਰਦਾ ਹੋਵੇ ਮਰਦੇ ਮੂੰਹ ਵਿੱਚ ਬੂੰਦ ਨਾ ਪਾਓ। ਭਾਵ ਧਰਮ ਅਨੁਸਾਰ ਚੱਲੋ, ਇਨਸਾਨੀਅਤ ਦੇ ਅਨੁਸਾਰ ਨਹੀਂ। ਇੱਕ ਦੂਜੇ ਦੇ ਲਹੂਆਂ ਦੇ ਵਿੱਚ ਆਪਣੇ ਆਪਣੇ ਹੱਥ ਡੁਬਾਵੋ। ਹੁਣ ਉਹਨਾਂ ਨੇ ਇਸ਼ਾਰਾ ਕੀਤਾ ਕਿਉਂਕਿ ਉੱਨੀ ਸੌ ਸੰਤਾਲੀ ਵੇਲੇ ਜਿਹੜਾ ਦੇਸ਼ ਦੀ ਵੰਡ ਜ਼ਰੂਰ ਹੋਈ ਹੈ, ਉਹ ਵੰਡ ਤਾਂ ਜਿਹੜੀ ਵੰਡ ਹੀ ਸੀ, ਪਰ ਉਦੋਂ ਰੌਲਾ ਜਿਹੜਾ ਪਾਇਆ ਉਹ ਧਰਮਾਂ ਦੇ ਕਰਕੇ ਪਿਆ ਵੀ ਸਿੱਖਾਂ ਨੇ ਮੁਸਲਮਾਨਾਂ ਨੂੰ, ਮੁਸਲਮਾਨਾਂ ਨੇ ਸਿੱਖਾਂ ਨੂੰ ਵੱਢਿਆ। ਉਹ ਕੁਛ ਬੰਦਿਆਂ ਦੀ ਇਹ ਕਹਿ ਲਓ ਸ਼ਰਾਰਤ ਸੀ। ਉਹ ਸ਼ਿਵ ਕੁਮਾਰ ਜੀ ਨੇ ਕਿਹਾ, ਆਉਂਦੇ ਮਾਨਵ ਜੋਗਾ ਰਲ ਕੇ ਖੇਤੀ ਰੱਜ ਕੇ ਕੋਝ ਉਗਾਓ, ਭਾਰ ਧਰਮ ਦਾ ਆਸਰਾ ਲੈ ਕੇ ਵੋਟਾਂ ਲਓ, ਪੈਸਾ ਕਮਾਓ। ਤਵਾਰੀਖ ਦੀ ਛਾਤੀ ਉੱਤੇ ਰੰਗਾਂ ਵਾਲੇ ਨਾਗ ਲੜਾਵੋ। ਸਮਿਆਂ ਦੇ ਸ਼ਮਸ਼ਾਨ ਘਾਟ ਤੇ ਆਪਣੀ ਆਪਣੀ ਮੜ੍ਹੀ ਬਣਾਵੋ। ਕਿਹੜਾ ਧਰਮ ਤੇ ਕਿਹੜਾ ਰੰਗ ਹੈ, ਸੰਗ ਮਰਮਰ ਦੇ ਖੁਤਬੇ ਲਾਵੇ। ਹੁਣ ਅਗਾਂਹ ਵਾਲੀਆਂ ਲਾਈਨਾਂ 'ਚ ਹੈ ਨਾ ਜਿਹੜਾ, ਇਹ ਸੁਣਨ ਵਾਲੀ ਗੱਲ ਹੈ, ਸਮਝਣ ਵਾਲੀ ਗੱਲ ਹੈ, ਜਿੱਥੇ ਉਹਨਾਂ ਨੇ ਦੱਸਿਆ ਕਿ ਅਸਲ ਧਰਮ ਕੀ ਚੀਜ਼ ਹੈ। ਧਰਮ ਤਾਂ ਮੇਰੇ ਮਿੱਤਰ ਉਹ ਹੈ ਜੋ ਨਾ ਲਹੂ ਦਾ ਰੰਗ ਪਛਾਣੇ। ਭਾਵ ਜਿਹੜਾ ਇਨਸਾਨ ਨੂੰ ਇਨਸਾਨ ਸਮਝਦਾ ਹੈ, ਉਹ ਹੈ ਅਸਲ ਧਰਮ। ਜੋ ਸਭਨਾਂ ਨੂੰ ਇੱਕ ਕਰ ਜਾਣੇ, ਮਾਨਵ ਦੀ ਪੀੜਾ ਨੂੰ ਸਮਝੇ, ਮਾਨਵ ਦੀ ਪੀੜਾ ਨੂੰ ਜਾਣੇ, ਅਸੀਂ ਤਾਂ ਸੱਜਣ ਸਭ ਸ਼ੂਦਰ ਹਾਂ। ਹੁਣ ਜਿਹੜੀਆਂ ਪਹਿਲੀਆਂ ਲਾਈਨਾਂ 'ਚ ਉਹਨਾਂ ਨੇ ਦੱਸਿਆ ਵੀ ਧਰਮ ਅਸਲੀ ਉਹ ਹੈ ਜਿਹੜਾ ਇਨਸਾਨ ਇਨਸਾਨ ਦੀ ਦੇ ਦੁੱਖ ਨੂੰ ਸਮਝਦਾ ਹੈ। ਡਜ਼ not matter ਕਿ ਉਹ ਪੰਜਾਬ ਤੋਂ ਆ ਜਾਂ ਕਿਸੇ ਦੱਖਣੀ ਭਾਰਤ ਤੋਂ ਆ ਜਾਂ ਅਫਰੀਕਾ ਤੋਂ ਆ ਜਾਂ ਸਾਈਬੇਰੀਆ ਤੋਂ ਆ, ਕਿਉਂਕਿ ਸਾਰੇ ਮੁੱਢ ਤਾਂ ਸਾਡਾ ਇੱਕੋ ਹੀ ਹੈ ਨਾ, ਇਨਸਾਨੀਅਤ ਜਾਂ ਇਨਸਾਨ। ਅਸੀਂ ਤਾਂ ਸੱਜਣ ਸਭ ਸ਼ੂਦਰ ਹਾਂ। ਹੁਣ ਇੱਥੇ ਜਿਹੜਾ ਸ਼ੂਦਰ ਉਹਨਾਂ ਨੇ ਵਰਤਿਆ ਨਾ, ਇਹ ਅਗਿਆਨਤਾ ਮੇਰੇ ਵਿਚਾਰ ਅਨੁਸਾਰ ਕਿ ਅਸੀਂ ਸਾਰੇ ਅਗਿਆਨੀ ਹਾਂ, ਅਸੀਂ ਇਹ ਨਹੀਂ ਸਮਝਦੇ ਕਿ ਅਸੀਂ ਸਭ ਇੱਕ ਹਾਂ। ਪਿੱਠ ਅੰਗੇ ਤੇ ਸੋਝ ਵਿਹੂਣੇ, ਵੱਖ ਵੱਖ ਲਹੂਆਂ ਦੇ ਰੰਗ ਲੈ ਕੇ ਧਰਮਾਂ ਵਿਹੜੇ ਕਰੀਏ ਟੂਣੇ, ਕਰਮ ਵਿਛੂਣੇ ਜਨਮ ਵਿਛੂਣੇ, ਉੱਤੋਂ ਮਿੱਠੇ ਵਿੱਚੋਂ ਲੂਣੇ। ਜਾਣੀ ਕਿ ਅਸੀਂ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਤੇ ਸਾਨੂੰ ਇਨਸਾਨੀਅਤ ਕਮਾਉਣੀ ਚਾਹੀਦੀ ਹੈ, ਇੱਕ ਚੰਗਾ ਇਨਸਾਨ ਬਣਨਾ ਚਾਹੀਦਾ। ਜੇ ਅਸੀਂ ਇੱਕ ਚੰਗੇ ਇਨਸਾਨ ਹਾਂ, ਅਸੀਂ ਚੰਗੇ ਸਿੱਖ ਵੀ ਅਖਵਾ ਸਕਦੇ ਹਾਂ, ਚੰਗੇ ਮੁਸਲਮਾਨ ਵੀ ਅਖਵਾ ਸਕਦੇ, ਕਿਉਂਕਿ ਜੋ ਵੀ ਅਸੀਂ ਕਰਾਂਗੇ ਧਰਮ ਅਨੁਸਾਰ ਕਰਾਂਗੇ, ਇਨਸਾਨੀਅਤ ਦੇ ਧਰਮ ਅਨੁਸਾਰ।
ਹੁਣ ਉਹਨਾਂ ਨੇ ਸ਼ਿਵ ਕੁਮਾਰ ਜੀ ਨੇ ਜਿਹੜੀ ਹੈ ਸਮੇਂ ਦੀ ਗੱਲ ਕੀਤੀ ਹੈ। ਕੱਲ੍ਹ ਜੋ ਮਿੱਤਰ ਦਿਉ ਮਰਿਆ ਸੀ, ਕੀ ਉਹ ਮੁੜ ਕੇ ਅੱਜ ਮਰ ਸਕਦਾ? ਭਾਵ ਜਿਹੜਾ ਕੱਲ੍ਹ ਲੰਘ ਗਿਆ ਉਹ ਅੱਜ ਜੇ ਆਊਗਾ ਤਾਂ ਮਰੂਗਾ, ਵੀ ਕੱਲ੍ਹ ਵਾਲਾ ਕੱਲ੍ਹ ਜਿਹੜਾ ਲੰਘ ਚੁੱਕਾ ਹੈ ਕੀ ਅੱਜ ਆ ਸਕਦਾ? ਜਾਂ ਜੋ ਕੱਲ੍ਹ ਨੂੰ ਕੱਲ੍ਹ ਨੂੰ ਮਰਨਾ ਹਾਲੇ ਕਿਸੇ ਵੀ ਹੀਲੇ ਅੱਜ ਮਰ ਸਕਦਾ? ਭਾਵ ਜਿਹੜਾ ਭਵਿੱਖ ਹੈ ਕੀ ਉਹ ਅੱਜ ਆ ਸਕਦਾ? ਨਹੀਂ। ਉਹ ਦੋਨਾਂ ਦਾ ਹੀ ਉਹਨਾਂ ਨੇ ਦੱਸਿਆ ਵੀ ਨਾ ਤਾਂ ਕੱਲ੍ਹ ਵਾਲਾ ਆ ਸਕਦਾ ਵਾਪਸ, ਜਾਂ ਜਿਹੜਾ ਕੱਲ੍ਹ ਅਜੇ ਆਉਣਾ ਉਹ ਅੱਜ ਆ ਸਕਦਾ। ਅੱਜ ਤਾਂ ਦਿਉ ਅੱਜ ਦਾ ਦਿਉ ਤਾਂ ਸੱਜਣ ਮੇਰੇ ਅੱਜ ਚੜ੍ਹ ਸਕਦਾ, ਅੱਜ ਮਰ ਸਕਦਾ, ਭਾਵ ਜਿਹੜਾ ਪ੍ਰੈਜ਼ੈਂਟ ਹੈ। ਬੀਤੇ ਜਨਮਾਂ ਦੇ ਕਰਮਾਂ ਦਾ ਦੋਸ਼ ਕਿਸੇ ਸਿਰ ਕਿਵੇਂ ਚੜ੍ਹ ਸਕਦਾ? ਜਦੋਂ ਨਾ ਤਾਂ ਅਸੀਂ ਕੱਲ੍ਹ ਦੇ ਵਿੱਚ ਜੀ ਸਕਦੇ ਹਾਂ ਜਿਹੜਾ ਗੁਜ਼ਰ ਗਿਆ, ਤੇ ਨਾ ਅਸੀਂ ਕੱਲ੍ਹ ਆਉਣ ਵਾਲੇ ਵਿੱਚ ਅਸੀਂ ਜੀ ਸਕਦੇ ਹਾਂ, ਪ੍ਰੈਜ਼ੈਂਟ ਦੇ ਵਿੱਚ ਹੀ ਜੀਣਾ, ਤੇ ਫਿਰ ਪਿਛਲੇ ਕਰਮਾਂ ਦਾ ਫਲ ਕਿਵੇਂ ਆ ਗਿਆ? ਇਹ ਸਾਰੀ ਗੱਲ ਬਣਾਈ ਵੀ ਹੈ ਜਿਹਦੇ ਅਨੁਸਾਰ ਸਾਨੂੰ ਗੁਲਾਮ ਬਣਾਇਆ ਗਿਆ ਧਰਮਾਂ ਨੇ। ਇਹ ਮੇਰੇ ਵਿਚਾਰ ਨੇ, ਯਾਨੀ ਕਿ ਕਿਉਂਕਿ ਪਹਿਲੀ ਦਫਾ ਜਦੋਂ ਮੈਂ Loona ਪੜ੍ਹੀ ਹੈ ਉੱਨੀ ਸੌ ਇਕਹੱਤਰ ਦੇ ਵਿੱਚ ਮੈਂ ਪੜ੍ਹੀ ਹੈ, ਜਦੋਂ ਕਿ ਮੈਂ ਮੋਗੇ ਡੀ ਐਮ ਕਾਲਜ ਦਾ ਸਟੂਡੈਂਟ ਸੀ, ਉਦੋਂ ਦੀ ਗੱਲ ਹੈ। ਅਤੇ ਬਾਹਰ ਇਹ ਕਿਤਾਬਾਂ ਕਈ ਹੁੰਦੀਆਂ ਜਿਹੜੀਆਂ ਕਿ ਤੁਹਾਡਾ ਜਦੋਂ ਵੀ ਤੁਹਾਡੇ ਕੋਲੇ ਟਾਈਮ ਲੱਗਦਾ ਤੁਸੀਂ ਵਾਰ-ਵਾਰ ਪੜ੍ਹਦੇ ਹੋ। ਅਤੇ ਆਹ ਮੈਂ ਕੁਦਰਤੀ ਪਿਛਲੇ ਹਫ਼ਤੇ ਤੋਂ ਫੇਰ ਪੜ੍ਹਨ ਲੱਗਾ ਸੀ ਅਤੇ ਮੈਂ ਕਿਹਾ ਵੀ ਇਹ ਗੱਲ ਤੋਂ ਗੱਲਾਂ ਤੁਹਾਡੇ ਨਾਲ ਜ਼ਰੂਰ ਮੈਂ ਸਾਂਝੀਆਂ ਕਰਾਂ। ਬੀਤੇ ਜਨਮਾਂ ਦੇ ਕਰਮਾਂ ਦਾ ਦੋਸ਼ ਕਿਸੇ ਸਿਰ ਕਿੰਜ ਚੜ੍ਹ ਸਕਦਾ ਹੈ? ਜੋ ਮਰਿਆ ਸੋ ਮਰ ਚੁੱਕਾ ਹੈ। ਕੋਈ ਜਿਹੜੇ ਇਹ ਸਾਨੂੰ ਭਰਮ 'ਚ ਪਾਇਆ ਨਾ ਵੀ ਪਿਛਲੇ ਕਰਮਾਂ ਦਾ ਫਲ ਹੈ, ਬਿਲਕੁਲ ਨਹੀਂ। ਜੋ ਜਿਉਂਦਾ ਹੈ ਸੋ ਮਰ ਜਾਏਗਾ। ਜਿਹੜੇ ਅਸੀਂ ਹੁਣ ਜਿਉਂਦੇ ਹਾਂ, ਅਸੀਂ ਵੀ ਇੱਕ ਦਿਨ ਐਵੇਂ ਹੀ ਚਲੇ ਜਾਣਾ। ਜਾਂ ਜੋ ਜੰਮਣਾ ਵੀ ਹੈ ਹਾਲੇ, ਉਹ ਵੀ ਸੂਰਜ ਤਰ ਜਾਵੇਗਾ, ਭਾਵ ਉਹ ਵੀ ਡੁੱਬੂਗਾ। ਭੂਤ ਭਵਿੱਖ ਦਾ ਨਾਗ ਨਾ ਸੰਭਵ ਸੰਭਵ ਕਿਸੇ ਨੂੰ ਸਮਾਂ ਨਹੀਂ ਡੰਗਦਾ, ਨਾ ਪਹਿਲਾ ਜਿਹੜਾ ਲੰਘ ਗਿਆ ਜਾਂ ਆਉਣ ਵਾਲਾ।
ਅੱਜ ਦੀ ਧੁੱਪ ਨੂੰ ਲੜ ਜਾਵੇਗਾ। ਅੱਜ ਜੋ ਹੋ ਰਿਹਾ ਹੈ ਨਾ, ਸਾਨੂੰ ਉਹਨੂੰ ਸਮਝਣ ਦੀ ਲੋੜ ਹੈ। ਇਹ ਮੈਂ ਤਾਂ ਤੁਹਾਡੇ ਨਾਲ ਲਾਈਨਾਂ ਸਾਂਝੀਆਂ ਕੁਛ ਕੀਤੀਆਂ ਕਿ ਕਿਉਂਕਿ ਇਹਦੇ ਵਿੱਚ ਜਾਤ ਪਾਤ ਤੇ ਧਰਮਾਂ ਦਾ ਖੰਡਨ ਕੀਤਾ। ਅਸਲ ਧਰਮ ਜਿਹੜਾ ਹੈ ਨਾ, ਉਹ ਇਨਸਾਨੀਅਤ ਇਨਸਾਨੀਅਤ ਦਾ ਧਰਮ ਹੈ। ਜਿੱਥੇ ਵੀ ਤੁਸੀਂ ਰਹਿ ਰਹੇ ਹੋ, ਆਪਦੇ ਨਾਲਦਿਆਂ ਨੂੰ ਇੱਕ ਚੰਗਾ ਇਨਸਾਨ ਇਨਸਾਨ ਬਣਾਓ, ਇੱਕ ਚੰਗੇ ਇਨਸਾਨ ਬਣੋ। ਇਹੋ ਹੀ ਮੇਰੀ ਬੇਨਤੀ ਹੈ। ਬਾਕੀ ਹਾਂ, ਜਿਹੜਾ ਜੇ ਤੁਸੀਂ ਸਿੱਖ ਹੋ, ਜੇ ਚੰਗੇ ਇਨਸਾਨ ਹੋ ਤਾਂ ਹੀ ਸਿੱਖ ਚੰਗੇ ਸਿੱਖ ਅਖਵਾਓਗੇ। ਜੇ ਚੰਗੇ ਇਨਸਾਨ ਹੋ ਤਾਂ ਚੰਗੇ ਮੁਸਲਮਾਨ ਜਿਹੜੇ ਹੈ ਉਹ ਅਖਵਾਓਗੇ। ਜੇ ਚੰਗੇ ਇਨਸਾਨ ਹੋ ਤਾਂ ਚੰਗੇ ਹਿੰਦੂ ਅਖਵਾਓਗੇ। ਅੱਜ ਲਈ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਜ਼ਰੂਰ ਸ਼ੇਅਰ ਕਰਨਾ, ਕਮੈਂਟਸ ਵੀ ਦੇਣਾ ਤੇ ਆਖਰ ਤੇ ਫਿਰ ਮੇਰੀ ਬੇਨਤੀ ਹੈ ਕਿ ਮੇਰੇ ਯੂਟਿਊਬ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤੇ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।